ਮੇਰਾ ਨਾਮ ਪਹਿਲਵਾਨ ਜੁਜਾਰ ਸਿੰਘ ਟਾਈਗਰ ਹੈ ਜੀ ਜੁਜਾਰ ਸਿੰਘ ਜੀ ਜਿਹੜੀ ਇਹ ਵੀਡੀਓ ਵਾਇਰਲ ਹੋ ਰਹੀ ਹੈ ਇਹ ਤੁਹਾਡੀ ਹੈ ਜੀ ਹਾਂ ਜੀ ਇਹ ਵੀਡੀਓ ਮੇਰੀ ਹੋਈ ਜੀ ਅੱਛਾ ਇਹ ਕਿੱਥੇ ਹੋਈ ਸੀ ਗੇਮ ਦੀ ਇਹ ਆਬੂਤਾ ਵਿੱਚ ਹੋਈ ਹੈ ਜੀ ਅੱਛਾ ਇਹ ਗੇਮ ਦੇ ਵਿੱਚ ਤੁਸੀਂ ਭਾਰਤ ਦਾ ਨਾਮ ਰੋਸ਼ਨ ਕੀਤਾ ਆਪਣੇ ਕੀ ਕੋਰ ਸਭ ਧਰਤੀ ਦਾ ਨਾਮ ਰੋਸ਼ਨ ਕੀਤਾ ਕਿੰਨਾ ਕੁ ਮਾਣ ਮਹਿਸੂਸ ਹੋ ਰਿਹਾ ਹੈ ਇਹ ਬਹੁਤ ਮਾਣ ਮਹਿਸੂਸ ਹੋ ਰਿਹਾ ਜੀ ਕਿਉਂਕਿ ਪੰਜਾਬੀ ਤੇ ਪੂਰੇ ਭਾਰਤ ਵਾਸੀ ਪੂਰੇ ਦੇਸ਼ ਵਿੱਚ ਪੂਰੀ ਦੁਨੀਆ ਦੇ ਵਿੱਚ ਵਸਦੇ ਪੰਜਾਬੀ ਤੇ ਭਾਰਤ ਵਾਸੀ ਬਹੁਤ ਮਾਣ ਬਖਸ਼ ਰਹੇ ਆ ਤਾਂ ਮਾਣ ਮਹਿਸੂਸ ਹੋ ਰਿਹਾ ਜੀ ਬਾਤ ਪਰਿਵਾਰ ਦੀ ਕਿੰਨੀ سپورਟ ਮਿਲੀ ਸੀ ਇਸ ਗੇਮ ਵਾਸਤੇ ਜੇ ਪਹਿਲਾਂ ਕੀ ਕਰਦੇ ਸੀ ਪਹਿਲਾਂ ਤਾਂ ਮੈਂ ਪਹਿਲਵਾਨੀ ਕਰਦਾ ਜੀ ਤੇ ਮਿਕਸ ਮਾਰਸ਼ਲ ਆਰਟਸ ਆਫ ਕੇਜ ਫਾਈਟਿੰਗ ਵੀ ਖੇਡਦਾ ਐ ਐਮ ਐਮ ਐ ਫਾਈਟ ਕੇ ਅੰਦਰ ਜਿਹਨੂੰ ਤੇ ਪਰਿਵਾਰ ਦੀ ਬਚਪਨ ਤੋਂ ਹੀ ਬਹੁਤ ਜ਼ਿਆਦਾ سپورਟ ਆ ਕਿਉਂਕਿ ਫਾਦਰ ਸਾਹਿਬ ਨੇ ਸਾਨੂੰ ਪਹਿਲਵਾਨੀ ਚ ਪਾਇਆ ਸੀ ਬਚਪਨ ਤੋਂ ਹੀ ਅੱਛਾ ਜਿਸ ਤਰੀਕੇ ਨਾਲ ਤੁਸੀਂ ਉੱਥੇ ਗੇਮ ਖੇਡਣ ਗਏ ਹੋ ਪਰ ਜਿਹੜੇ ਗੋਰੀ ਨਾਲ ਤੁਹਾਡਾ ਮੁਕਾਬਲਾ ਵੀ ਹੋਇਆ ਸੀ ਤਾਂ ਸਿਰ ਕਿਹਦਾ ਵਜਨ ਤੁਹਾਡੇ ਨਾਲੋਂ ਵੱਧ ਸੀ ਕੋਈ ਮਨ ਡਰ ਦੇ ਵਿੱਚ ਕੋਈ ਡਰ ਸਿਕਵਾ ਕੋਈ ਕੋਈ ਟੈਨਸ਼ਨ ਕੁਝ ਹੋਈ ਸੀ ਉਸ ਵੇਲੇ ਨਹੀਂ ਜੀ ਸਿੱਧਾਂ ਦੀ ਧਰਤੀ શ્રી ਚਮਕੌਰ ਸਾਹਿਬ ਨੂੰ ਬਿਲੋਂਗ ਕਰਦੇ ਆ 10 ਲੱਖ ਫੌਜ ਦੇ ਨਾਲ 40 ਸਿੱਖ ਲੜੇ ਸੀ ਤੇ ਡਰ ਨਾਮ ਦੀ ਚੀਜ਼ ਮੈਰੀਕਨ ਆ ਵੀ ਚਮਕੌਰ ਸਾਹਿਬ ਦੇ ਵਿੱਚ ਜੰਮੇ ਕਿਸੇ ਨੂੰ ਵੀ ਪੁੱਛ ਲਿਓ ਚਾਹੇ ਕੋਈ ਮੁੰਡਾ ਚਾਹੇ ਕੁੜੀ ਆ ਡਰ ਨਾਮ ਦੀ ਚੀਜ਼ ਚਮਕੌਰ ਸਾਹਿਬ ਦੇ ਖੂਨ ਦੇ ਵਿੱਚ ਹੈ ਨਹੀਂ ਇਹ ਸਾਡੇ ਪੰਗੜੇ ਪੈਂਦੇ ਵੀ ਦੇਖੇ ਨੇ ਕਿ ਤੁਸੀਂ ਪੱਟੇ ਥਾਪਲੀ ਮਾਰ ਰਹੇ ਹੋ ਤਾਂ ਉਸ ਤੋਂ ਬਾਅਦ ਆਟੋਮੈਟਿਕ ਹੀ ਅੰਦਰੋਂ ਨਿਕਲ ਜਾਂਦਾ ਹੈ ਬੰਦਾ ਜਿੱਤਦਾ ਹੈ ਕਿੰਨੇ ਕਿਤੇ ਜਦੋਂ ਗਾਣੇ ਲੱਗਿਆ ਹੋਇਆ ਸੀ ਇੱਕ ਗਾਣਾ ਵੀ ਚਲੋ ਪੰਜਾਬੀ ਲੱਗ ਗਿਆ ਪਰ ਤੁਹਾਨੂੰ ਪਤਾ ਪੰਜਾਬੀ ਜਿੱਤਦਾ ਜਿਹੜਾ ਜਸ਼ਨਾ ਉਹ ਪੰਗੜਿਆਂ ਨਾਲ ਹੀ ਬਣਾਉਂਦੇ ਨੇ ਤਾਂ ਉਹ ਆਪਣੇ ਆਪ ਹੀ ਨਿਕਲ ਆਪ ਮਾਰੇ ਨਿਕਲੇ ਜੀ ਹਾਂਜੀ ਤੇ ਮੈਂ ਤਾਂ ਮੈਥੋਂ ਸੋਰਾ ਗੋਸਤਾਂ ਮੈਂ ਜਾਂਦਾ ਹਾਂ ਤੁਸੀਂ ਦੋਰੇ ਦੇ ਨਾਲ ਪਹਿਲੇ ਰਾਊਂਡ ਦੇ ਵਿੱਚ ਗਏ ਅ ਪਹਿਲੇ ਰਾਊਂਡ ਦੇ ਵਿੱਚ ਮੈਂ ਥੋੜਾ ਹਲਕੇ ਚ ਲੈ ਕੇ ਗਿਆ ਸੀਗਾ ਪਰ ਉਹ ਪਹਿਲੇ ਥੱਪੜ ਤੋਂ ਬਾਅਦ ਫਿਰ ਮੈਨੂੰ ਪਤਾ ਲੱਗ ਗਿਆ ਸੀ ਕਿ ਹਲਕੇ 'ਚ ਨਹੀਂ ਲੈਣਾ ਫਿਰ ਉਹ ਮੈਂ ਰਾਉਂਡ ਬਾਅਦ ਰਾਉਂਡ ਤੋਂ ਦਰ ਰਾਉਂਡ ਮੈਂ ਫਿਰ ਆਪਣੇ ਆਪ ਨੂੰ ਹੋਰ ਜ਼ਿਆਦਾ ਮਜ਼ਬੂਤੀ ਦੇ ਨਾਲ ਉੱਥੇ ਪੇਸ਼ ਕੀਤਾ ਇਹ ਉਸ ਗੋਰੇ ਨੇ ਜੀ ਰਸ਼ੀਨ ਫਾਈਟਰ ਸੀਗਾ ਜਿਹੜਾ ਗਲੁਸਕੋ ਉਹਨੇ ਫਾਉਲ ਖੇਡਿਆ ਸੀਗਾ ਜੀ ਇਹ ਅਲਾਉਡ ਨਹੀਂ ਜੀ ਹੈਗਾ ਉੱਥੇ ਜਿੱਥੇ ਉਹਨੇ ਮਾਰਿਆ ਆਪਾਂ ਗੱਲ ਦੇ ਉੱਪਰ ਥੱਪੜ ਮਾਰ ਸਕਦੇ ਆ ਲੇਕਿਨ ਜਿਹਨੂੰ ਆਪਾਂ ਤਲੀ ਕਹਿੰਦੇ ਨੇ ਹਥੇਲੀ ਕਹਿੰਦੇ ਨੇ ਆ ਇਹਨੂੰ ਇੰਗਲਿਸ਼ ਚ ਕਲੱਬ ਕਹਿੰਦੇ ਆ ਤਾਂ ਇੱਕ ਕਲੱਬ ਨਹੀਂ ਮਾਰ ਸਕਦੇ ਸੀ ਕੋਈ ਤਾਂ ਕੋਈ ਜੁਰਮਾਨਾ ਪੈਂਦਾ ਕੋਈ ਜਾਂ ਫਿਰ ਕੋਈ ਇਸ ਤਰੀਕਾ ਨਹੀਂ ਇੱਕ ਜੇ ਆਪਾਂ ਪਹਿਲਾ ਫਾਉਲ ਕਰਦੇ ਆ ਸਾਡੇ ਪੁਆਇੰਟ ਕੱਟੇ ਜਾਂਦੇ ਆ ਕਿਉਂ ਜੇ ਬੇਹੋਸ਼ਨਾ ਆਓ ਵੀ ਤਾਂ ਪੁਆਇੰਟ ਸਿਸਟਮ ਦੇ ਹਿਸਾਬ ਤੇ ਜਿਤਾਰ ਹੁੰਦੀ ਆ ਤੇ ਪੁਆਇੰਟ ਕੱਟੇ ਜਾਂਦੇ ਆ ਤੇ ਜੇ ਦੁਬਾਰਾ ਫੇਰ ਬੰਦਾ ਦੁਹਰਾਵੇ ਤਾਂ ਉਹ ਡਿਸਕਵਾਲਿਫਾਈ ਹੋ ਜਾਂਦਾ ਤੇ ਉਹਦਾ ਕੰਟਰੈਕਟ ਵੀ ਹਮੇਸ਼ਾ ਲਈ ਬੱਕ ਕੈਨਸਲ ਤੇ ਬੈਂਡ ਵੀ ਹੋ ਜਾਂਦਾ ਬੰਦਾ ਜਦੋਂ ਗੋਰੇ ਨੇ ਥੱਪੜ ਮਾਰਿਆ ਸੀ ਇਹਦੇ ਵਿੱਚ ਗੇਮ 'ਚ ਹੁੰਦਾ ਕੀ ਹੈ ਕਿ ਬੰਦੇ ਦੀ ਗਰਦਨ ਨਹੀਂ ਹਿਲਣੀ ਚਾਹੀਦੀ ਤੇ ਕਿਉਂ ਨਹੀਂ ਜੀ ਉਹਦਾ ਅਸੀਂ ਜੋ ਟਾਈਮ 'ਚ ਥੱਪੜ ਮਾਰਿਆ ਉਹ ਇੰਨੀ ਤਾਂ ਗਰਦਨ ਉਸਨੇ ਹਿਲਾ ਲਈ ਸੀ ਹਾਂਜੀ ਥੋੜੀ ਨਹੀਂ ਹਿੱਲੀ ਸੀ ਗੱਲ ਵੀ ਚਲੋ ਉਹ ਤਾਂ ਅਜਿਹੇ ਵਿੱਚ ਮੇਮ ਤਾਂ ਬੇਹੋਸ਼ ਕਰਨਾ ਹੁੰਦਾ ਹੈ ਬੇਹੋਸ਼ ਕਰਨਾ ਤੇ ਬਾਕੀ ਇੱਕ ਬਕਸ ਥੱਲੇ ਨਾ ਬਕਸਾ ਬਣਿਆ ਹੁੰਦਾ 2.5 ਫੁੱਟ ਦਾ 2.5 ਬਾਈ 2.5 ਦਾ ਹੂੰ ਆਪਾਂ ਉਹਦੇ ਅੰਦਰ ਹੀ ਰਹਿਣਾ ਹੁੰਦਾ ਹੈ। ਅੱਛਾ ਜੀ। ਜੇ ਉਹ ਤੋਂ ਬਾਹਰ ਕੌਣ ਕਿੰਨੀ ਬਾਹਰ ਗਿਆ ਜਾਂ ਕਿੰਨਾ ਕਿ ਅਨਕੌਂਸ਼ੀਅਸ ਹੋਇਆ ਜਿਹਨੂੰ ਕਹਿੰਦੇ ਆ ਵੀ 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 ਪਤਾ ਨਹੀਂ ਲੱਗਿਆ ਜਿਵੇਂ ਚੋਕ ਲੱਗਣਾ ਵੀ ਕਹਿੰਦੇ ਆ ਨੌਕ ਆਊਟ ਹੋਣਾ ਵੀ ਕਹਿੰਦੇ ਆ ਉਹ ਸਭ ਚੀਜ਼ਾਂ ਨੋਟ ਕੀਤੀਆਂ ਜਾਂਦੀਆਂ ਜੀ। ਜੀ। ਹਾਂਜੀ। ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ ਸਾਰੀ ਦੁਨੀਆ ਵਿੱਚ ਵਸਦੇ ਪੰਜਾਬੀਆਂ ਨੂੰ ਤੇ ਭਾਰਤ ਵਾਸੀਆਂ ਨੂੰ। ਸੋ ਸਾਡਾ ਇੱਕ ਸੁਪਨਾ ਸੀ ਜੋ ਉਹ ਅੱਜ ਪੂਰਾ ਹੋਇਆ। ਪਾਵਰ ਸਲੈਪ UFC ਦੀ ਪਾਵਰ ਸਲੈਪ ਦੇ ਵਿੱਚ ਖੇਡਣ ਦਾ। ਤੇ ਉੱਥੇ ਜਿੱਤਣ ਦਾ ਇਸ ਮੁਕਾਮ ਤੱਕ ਸਾਨੂੰ ਲੈ ਕੇ ਆਉਣ ਵਾਲਾ ਸਾਡਾ ਛੋਟਾ ਵੀਰ ਪੰਕਜ ਦਾ ਬੁਲਖੰਨਾ ਜੋ ਕਿ ਵੈਟਰਨ ਐਮ ਐਮ ਏ ਫਾਈਟਰ ਐਸਡ ਇੰਡੀਆ ਦਾ ਉਹਨਾਂ ਨੇ ਸਾਡੇ ਲਈ ਇਹ ਸਾਰਾ ਕੁਝ ਮੈਨੇਜ ਕੀਤਾ ਤੇ PCFL ਮੈਨੇਜਮੈਂਟ ਟੀਮ ਦਾ ਜਿਹਦੇ ਕੇ ਪੰਕਜ ਖੰਨਾ ਜੀ ਓਨਰ ਨੇ ਉਹਨਾਂ ਨੇ ਸਾਡੇ ਲਈ ਇਹ ਸਾਨੂੰ ਇਸ ਮੁਕਾਮ ਤੇ ਲੈ ਕੇ ਆਏ ਨੇ ਸੋ ਬਹੁਤ ਬਹੁਤ ਧੰਨਵਾਦ PCFL ਮੈਨੇਜਮੈਂਟ ਦੇ ਦੱਬਲ ਪੰਕਜ ਖੰਨਾ ਦਾ ਬਹੁਤ ਬਹੁਤ ਸ਼ੁਕਰੀਆ ਪੀਸੀਐਫਐਲ ਐਂਡ ਪੰਕਜ ਦੱਬਲ ਖੰਨਾ ਲਵ ਯੂ ਬ੍ਰਦਰ ਆਈ ਲਵ ਯੂ ਥੈਂਕਸ ਫॉर एवरीथिंग ਡ੍ਰੀਮ ਕਮਸ ਟੂ ਨਾਓ ਆਈ ਆਮ ਅ ਫਰਸਟ ਯੂਫਸੀ ਪਾਵਰ ਸਲੈਪ ਇੰਡੀਅਨ ਚੈਂਪੀਅਨ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਧੰਨਵਾਦ